ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਪ੍ਰਭਾਤੀ ਮਹੱਲਾ ਤੀਜਾ। ਮੇਰੇ ਮਨ ਗੁਰ ਆਪਣਾ ਸਾਲਾਹੀ, ਪੂਰਾ ਭਾਗ ਹੋਵੈ ਮੁਖ ਮਸਤਕ, ਸਦਾ ਹਰ ਕੇ ਗੁਣ ਗਾਹੇ। ਰਹਾਉ। ਅੰਮ੍ਰਿਤ ਨਾਮ ਭੋਜਨ ਹਰ ਦੇ, ਕੋਟ ਮੱਧੇ ਕੋਈ ਵਿਰਲਾ ਲੇ। ਜਿਸ ਨੂੰ ਆਪਣੀ ਨਦਰ ਕਰੇ, ਗੁਰ ਕੇ ਚਰਨ ਮਨ ਮਾਹਿ ਵਸਾਏ। ਦੁਖ ਹਨੇਰਾ ਅੰਦਰ ਹੋ ਜਾਏ, ਆਪੇ ਸਾਚਾ ਲਏ ਮਿਲਾਏ। ਗੁਰ ਕੀ ਬਾਣੀ ਸਿਓ ਲਾਏ ਪਿਆਰ, ਐਥੈ ਉਥੈ ਏਹੁ ਆਧਾਰ। ਆਪੇ ਦੇਵੈ ਸਿਰਜਨਹਾਰ। ਸੱਚਾ ਮਨਾਏ ਆਪਣਾ ਭਾਣਾ, ਸੋਈ ਭਗਤ ਸੁਗੜ ਸੋ ਜਾਣਾ। ਨਾਨਕ ਤਿਸ ਕੈ ਸਦ ਕੁਰਬਾਣਾ।
ਪ੍ਰਭਾਤੀ ਮਹੱਲਾ ਚੌਥਾ। ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਸਕ ਰਸਕ ਗੁਣ ਗਾਵਹਿ ਗੁਰਮਤਿ, ਲਿਵ ਉਨਮਨ ਨਾਮ ਲਗਾਨ। ਅੰਮ੍ਰਿਤ ਰਸ ਪੀਆ ਗੁਰ ਸਬਦੀ, ਹਮ ਨਾਮ ਵਿਟਹੁ ਕੁਰਬਾਨ। ਹਮਰੇ ਜਗ ਜੀਵਨ ਹਰ ਪ੍ਰਾਨ, ਹਰ ਊਤਮ ਰਿਦ ਅੰਤਰ ਭਾਇਓ, ਗੁਰਮੰਤ ਦਿਓ ਹਰ ਕਾਨ।
ਗੁਰ ਗੁਰ ਮੰਤ ਦਿਓ ਹਰ ਕਾਨ।
ਰਹਾਉ। ਆਵਹੁ ਸੰਤ ਮਿਲਹੁ ਮੇਰੇ ਭਾਈ, ਮਿਲ ਹਰ ਹਰ ਨਾਮ ਵਖਾਨ। ਕਿਤ ਬਿਦ ਕਿਉ ਪਾਈਐ ਪ੍ਰਭ ਆਪਣਾ, ਆਪਣਾ ਮੋਹ ਕੋ ਕਰਹੁ ਉਪਦੇਸ ਹਰ ਦਾਨ।
ਆਪਣਾ।
ਸਤ ਸੰਗਤ ਮਹਿ ਹਰ ਹਰ ਵਸਿਆ, ਮਿਲ ਸੰਗਤ ਹਰ ਗੁਣ ਜਾਨ। ਵੱਡਾ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨ। ਗੁਣ ਗਾਵਹਿ ਪ੍ਰਭ ਅਗਮ ਠਾਕੁਰ ਕੇ, ਗੁਣ ਗਾਇ ਰਹੇ ਹੈਰਾਨ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਹਰ ਨਾਮ ਦਿਓ ਖਿਨ ਦਾਨ।
ਪ੍ਰਭਾਤੀ ਮਹੱਲਾ ਚੌਥਾ। ਉਗਵੈ ਸੂਰ ਗੁਰਮੁਖ ਹਰ ਬੋਲੈ, ਸਭ ਰੈਨ ਸਮਾਲੈ ਹਰ ਗਾਲ। ਹਮਰਾ ਪ੍ਰਭ ਹਮ ਲੋਚ ਲਗਾਈ, ਹਮ ਕਰਹਿ ਪ੍ਰਭੂ ਹਰ ਭਾਲ। ਮੇਰਾ।
ਮਨ ਸਾਧੂ ਧੂਰ ਰਵਾਲ। ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ, ਗੁਰ ਪਗ ਝਾਰਹਿ ਹਮ ਬਾਲ। ਰਹਾਉ। ਸਾਕਤ ਕੋ ਦਿਨ ਰੈਨ ਅੰਧਾਰੀ, ਮੋਹ ਫਾਥੇ ਮਾਇਆ ਜਾਲ। ਖੇਨ ਪਲ ਹਰ ਪ੍ਰਭ ਹਿਰਦੈ ਨ ਵਸਿਓ, ਰਿਨ ਬਾਧੇ ਬਹੁ ਬਿਦ ਬਾਲ। ਸਤ ਸੰਗਤ ਮੇਲ ਮਤ ਬੁੱਧ ਪਾਈ, ਹਉ ਛੂਟੇ ਮਮਤਾ ਜਾਲ। ਹਰ ਨਾਮਾ ਹਰ ਮੀਠ ਲਗਾਨਾ, ਗੁਰ ਕੀਏ ਸ਼ਬਦ ਨਿਹਾਲ।
ਗੁਰ ਕੀਏ ਸ਼ਬਦ ਨਿਹਾਲ।
ਗੁਰ ਕੀਏ ਸ਼ਬਦ ਨਿਹਾਲ। ਹਮ ਬਾਰਿਕ ਗੁਰ ਅਗਮ ਗੁਸਾਈ, ਗੁਰ ਕਰ ਕਿਰਪਾ ਪ੍ਰਤਪਾਲ।
ਗੁਰ ਕਰ ਕਿਰਪਾ ਪ੍ਰਤਪਾਲ।
ਬਿਖ ਭੌਜਲ ਡੁੱਬਦੇ ਕਾਢ ਲੇਹੁ ਪ੍ਰਭ।
ਬਿਖ ਭੌਜਲ ਡੁੱਬਦੇ ਕਾਢ ਲੇਹੁ ਪ੍ਰਭ। ਇੱਥੇ ਵਿਸਰਾਮ।
ਗੁਰ ਨਾਨਕ ਬਾਲ ਗੋਪਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।